ਸਾਰਿਆਂ ਨੂੰ ਪਿਆਰ ਭਰੀ ਸ਼ਾਸਤਰੀ ਕਾਲ ਅੱਜ ਦੱਸਣ ਜਾ ਰਹੇ ਆਂ ਵੀ ਮਾਨਸਾ ਜ਼ਿਲ੍ਹਾ ਮਾਨਸਾ ਜ਼ਿਲ੍ਹਾ ਮਾਨਸਾ ਤਰੱਕੀਆਂ ਕਰਨ ਜਾ ਰਿਹਾ ਹੈ ਲਾ ਸ਼ਾਇਦ ਹੁਣ ਤਰੱਕੀ ਹੋ ਸਕਦੀ ਆ ਆਪਾਂ ਗੀਤਾਂਾਂ ਹੀ ਦੇਖਦੇ ਆਂ ਵੀ ਕੀ ਲਿਖਿਆ ਉਹ ਤਨ ਕੋਣੀ ਵਾਲਮੀਕ ਚੌਂਕ ਲਿਖਦਾ ਦਸਾਂ ਮੈਂ ਹਵਾਲ ਮਾਨਸਾ ਪੁ ਵਿਖਦਾ ਤਨ ਕੋਣੀ ਬਾਲਮੀਕ ਚੌਂਕ ਲਿਖਦਾ ਦੱਸਾਂ ਮੈਂ ਹਵਾਲ ਮਾਨਸਾ ਕੋ ਵੇਖਦਾ ਮੀ ਪਵੇ ਕੈਂਚੀਆਂ ਤੇ ਡੁੱਬ ਜਾਵੇ ਮਾਨਸਾ ਮੀ ਪਵੇ ਰੱਲ ਡੁੱਬ ਜਾਵੇ ਮਾਨਸਾ ਕਦੋਂ ਕਰੂਗਾ ਤਰਕੀਆਂ ਕਿਨੇ ਕਰੂਗਾ ਤਰਕੀਆਂ ਮੇਰਾ ਜਰਾ ਮਾਨਸਾ ਕਿੱਥੋਂ ਕਰੂਗਾ ਤਰਕੀਆਂ ਇੱਕ ਪੁੱਲ ਦੀ ਚੜ੍ਹਾਈ ਦੂਜਾ ਪਾਣੀ ਖੜਿਆ ਪੜੋ ਤੇ ਵੇਖਾ ਜਦੋਂ ਜਾਮੜਿਆ ਇੱਕ ਪੁਲ ਦੀ ਚੜ੍ਹਾਈ ਦੂਜਾ ਪਾਣੀ ਖੜਿਆ ਪੜੋ ਤੇ ਵੇਖਾ ਜਦੋਂ ਜਾਮੜਿਆ ਬੰਦ ਹੋਣ ਕਾਰਨ ਦੁਖੀ ਹੋਵੇ ਜਨਤਾ ਬੰਦ ਹੋਵੇ ਕਾਰਨ ਦੁਖੀ ਹੋਵੇ ਜਨਤਾ ਕਦੋਂ ਕਰੂਗਾ ਤਰੱਕੀਆਂ ਕਿਵੇਂ ਕਰੂਗਾ ਤਰੱਕੀਆਂ ਮੇਰਾ ਜਰਾ ਮਾਨਸਾ ਹੁਣ ਕਰੂਗਾ ਤਰੱਕੀਆਂ ਅੰਦਰ ਵਰਜ ਦੀ ਕਰਾਮਾ ਗੱਲ ਜੀ ਪਾਣੀ ਦੇ ਨਿਕਾਸ ਦਾ ਉਥੇ ਵੀ ਹੱਲ ਨਹੀਂ ਅੰਡਰ ਬ੍ਰਿਜ ਦੀ ਕਰਾ ਮੈਂ ਗੱਲ ਜੀ ਪਾਣੀ ਦੇ ਨਿਕਾਸ ਦਾ ਕਿਤੇ ਵੀ ਹੱਲ ਨਹੀਂ ਵੇਖ ਵੇਖ ਪਾਣੀ ਲੋਕੀ ਪਾਉਣ ਲਾਂਹਤਾ ਵੇਖ ਵੇਖ ਪਾਣੀ ਲੋਕੀ ਪਾਉਣ ਲਾਂਹਤਾ ਕਦੋਂ ਕਰੂਗਾ ਤਰੱਕੀਆਂ ਕਿਵੇਂ ਕਰੂਗਾ ਤਰੱਕੀਆਂ ਮੇਰਾ ਜਲਾ ਮਾਨਸਾ ਕਦੋਂ ਕਰੂਗਾ ਤਰੱਕੀਆਂ ਮਾਨਸਾ ਜਲੇ ਤੇ ਲੀਡਰ ਪਰੇ ਧੋ ਪਰੇ ਮਾਨਸਾ ਜ਼ਿਲ੍ਹੇ ਚ ਲੀਡਰ ਪਰੇ ਤੋਂ ਪਰੇ ਰਿਸ਼ਵਤ ਲੈਂਦੇ ਕਈ ਮੌਕੇ ਤੇ ਫੜੇ ਉਹ ਮਾਨਸਾ ਜ਼ਿਲ੍ਹੇ ਚ ਲੀਡਰ ਪਰੇ ਤੋਂ ਪਰੇ ਰਿਸ਼ਵਤ ਲੈਂਦੇ ਕਈ ਮੌਕੇ ਤੇ ਫੜੇ ਸਾਰ ਦੇ ਤੱਕ ਕੇ ਵੈਗਵਾੜ ਮਾਨਸਾ ਕਦੋਂ ਕਰੂਗਾ ਤਰੱਕੀਆਂ ਕਿਵੇਂ ਕਰੂਗਾ ਤਰੱਕੀਆਂ ਮੇਰਾ ਜ਼ਿਲ੍ਹਾ ਮਾਨਸਾ ਕਦੋਂ ਕਰੂਗਾ ਤਰੱਕੀਆਂ ਚੱਲ ਕੇ ਤਾਂ ਵੇਖ ਠੂਠਾਂ ਵਾਲੀ ਰੋਡ ਤੇ ਨਸ਼ਾ ਦੇ ਛਡਾਉਣ ਵਾਲੇ ਕੈਂਪ ਖੋਲ ਤੇ ਹੋ ਚੱਲ ਕੇ ਤਾਂ ਵੇਖ ਠੂਠਾਂ ਵਾਲੀ ਰੋਡ ਤੇ ਨਸ਼ਾ ਦੇ ਛਡਾਉਣ ਵਾਲੇ ਕੈਂਪ ਖੋਲ ਤੇ ਨਸ਼ੇ ਛੱਡੋ ਕੋੜ ਵੱਡੋ ਫੋਕੀ ਦੇਤੀ ਮੰਨਤਾ ਨਸ਼ੇ ਛੱਡੋ ਕੋੜ ਵੱਡੋ ਫੋਕੀ ਦੇਤੀ ਮੰਨਤਾ ਕਦੋਂ ਕਰੂਗਾ ਤਰੱਕੀਆਂ ਕਿਵੇਂ ਕਰੂਗਾ ਤਰੱਕੀਆਂ ਮੇਰਾ ਜਲਾ ਮਾਨਸਾ ਕਦੋਂ ਕਰੂਗਾ ਤਰੱਕੀਆਂ